ਲੰਘੀ 19 ਅਪ੍ਰੈਲ ਨੂੰ ਤਕਰੀਬਨ ਸ਼ਾਮ 7 ਵਜੇ ਸੰਗਰੂਰ ਜੇ*ਲ੍ਹ 'ਚ 8 ਕੈਦੀਆਂ ਵੱਲੋਂ 4 ਕੈਦੀਆਂ ਨੂੰ ਨਿਸ਼ਾਨਾ ਬਣਾ ਕੇ ਤੇਜ਼-ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਗਿਆ, ਜਿਸ 'ਚ 2 ਕੈਦੀਆਂ ਦੀ ਜਾਨ ਚਲੀ ਗਈ ਅਤੇ 2 ਕੈਦੀ ਗੰਭੀਰ ਰੂਪ 'ਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਰਜਿੰਦਰਾ ਹਸਪਤਾਲ ਪਟਿਆਲੇ ਭਰਤੀ ਕਰਵਾਇਆ ਗਿਆ। ਉੱਥੇ ਹੀ ਮਾਮਲੇ 'ਚ ਮਲੇਰਕੋਟਲਾ ਦੇ ਇੱਕ ਜ਼ਖਮੀ ਹੋਏ ਕੈਦੀ ਸ਼ਹਿਬਾਜ਼ ਦੀ ਮਾਂ ਸੰਗਰੂਰ ਜੇ*ਲ੍ਹ ਪਹੁੰਚੀ ਅਤੇ ਰੋਂਦੇ ਹੋਏ ਇਲਜ਼ਾਮ ਲਗਾਏ ਕਿ ਬੀਤੀ ਰਾਤ ਦੀ ਘਟਨਾ ਦੀ ਉਹਨਾਂ ਨੂੰ ਨਾ ਹੀ ਪੁਲਿਸ ਪ੍ਰਸ਼ਾਸਨ ਅਤੇ ਨਾ ਹੀ ਜੇ*ਲ੍ਹ ਪ੍ਰਸ਼ਾਸਨ ਵੱਲੋਂ ਕੋਈ ਸੂਚਨਾ ਦਿੱਤੀ ਗਈ ਅਤੇ ਹੁਣ ਉਹ ਜੇ*ਲ੍ਹ ਤੋਂ ਬਾਹਰ ਖੜੇ ਨੇ, ਨਾ ਉਹਨਾਂ ਨੂੰ ਕਿਸੇ ਨਾਲ ਮਿਲਵਾਇਆ ਜਾ ਰਿਹਾ ਹੈ ਅਤੇ ਨਾ ਹੀ ਕੋਈ ਹੋਰ ਜਾਣਕਾਰੀ ਦਿੱਤੀ ਜਾ ਰਹੀ ਹੈ।
ਮੇਰਾ ਨਾਮ ਸਾਜਦਾ ਹੈ ਜੀ।
ਚੱਲ ਆ ਲਾ ਲੋ ਲੋਗੋ ਲਾ ਦੋ।
ਸਾਜਦਾ ਜੀ, ਕਿੱਥੋਂ ਆਏ ਹੋ ਜੀ?
ਮੈਂ ਮਲੇਰਕੋਟਲੇ ਤੋਂ ਹਾਂ।
ਕੀ ਹੋਇਆ ਕੀ ਹੈ?
ਮੇਰੇ ਬੇਟੇ ਨੂੰ ਪਹਿਲਾਂ ਵੀ ਇਹਨਾਂ ਨੇ ਬਹੁਤ ਮੁਲਾਜ਼ਮਾਂ ਨੇ ਕੁੱਟਿਆ ਸੀ, ਮੈंने ਪਰਚਾ ਕਰਾਇਆ, ਮੇਰੀ ਸੁਣਵਾਈ ਕੋਈ ਨਹੀਂ ਕੀਤੀ ਸੀ ਕਿਸੇ ਨੇ।
ਆ ਥੱਲੇ ਕਰ ਲਾ ਵੀਰੇ।
ਅੱਜ ਫੇਰ ਕਹਿੰਦੇ ਨੇ ਤੇਰਾ ਮੁੰਡਾ ਸੀਰੀਅਸ ਹੈ ਹਸਪੀਟਲ 'ਚ।
ਕੀ ਨਾਮ ਹੈ ਮੁੰਡੇ ਦਾ?
ਸਹਿਬਾਜ।
ਸਹਿਬਾਜ਼।
ਕਿੱਥੇ ਹੈ ਜੀ ਹੁਣ ਉਹ?
ਹਾਂਜੀ, ਹੁਣ ਕਹਿੰਦੇ ਪਟਿਆਲੇ ਲੈ ਕੇ ਗਏ ਨੇ, ਉਰੋਂ ਰੈਫਰ ਕਰਤਾ।
ਉਹ ਕਿੱਥੇ ਆ ਹੁਣ ਉਹ?
ਮੈਨੂੰ ਕਿਸੇ ਨੇ ਫੋਨ ਨਹੀਂ ਕਰਿਆ।
ਕਿਹੜੇ ਕੇਸ ਦੇ ਅੰਦਰ ਹੈ ਜੀ?
ਨਹੀਂ, ਤੁਹਾਨੂੰ ਰਾਤ ਦਾ ਕੋਈ ਫੋਨ ਨਹੀਂ ਆਇਆ ਪੁਲਿਸ ਵੱਲੋਂ?
ਨਾ, ਮੈਨੂੰ ਕੋਈ ਫੋਨ ਨਹੀਂ ਆਇਆ।
ਹੁਣ ਤੁਹਾਨੂੰ ਕਿੱਦਾਂ ਪਤਾ ਲੱਗਿਆ ਫਿਰ?
ਮਾਤਾ, ਰਾਤ ਤੁਹਾਡੇ ਮੁੰਡੇ ਨੂੰ ਬੁਰੇ ਤਰੀਕੇ ਨਾਲ ਕੁੱਟਿਆ ਗਿਆ 8 ਬੰਦਿਆਂ ਵੱਲੋਂ, ਉਹ ਚੀਜ਼ ਤੁਹਾਨੂੰ ਦੱਸੀ ਗਈ ਆ ਜਾਂ ਨਹੀਂ ਦੱਸੀ ਗਈ?
ਨਾ ਜੀ, ਮੈਨੂੰ ਕੁਛ ਨਹੀਂ ਦੱਸਿਆ।
ਬੁਰੀ ਲੋਗੋ ਥੱਲੇ ਕਰ,
ਇੱਕ ਮਿੰਟ,
ਮੈਂ ਤਾਂ ਕੰਮ ਤੋਂ ਦੀ ਫੈਕਟਰੀ 'ਚ, ਮੇਰੇ ਇਹੀ ਬੇਟਾ ਕਮਾਉਣ ਵਾਲਾ ਸੀ, ਮੇਰੇ ਤਾਂ ਕੋਈ ਆਇਆ ਵੀ ਨਹੀਂ।
ਲੋਗੋ ਥੱਲੇ ਕਰ।
ਤੁਹਾਨੂੰ ਪਤਾ ਕਿਵੇਂ ਚੱਲਿਆ ਜੀ?
ਮੈਨੂੰ ਪਤਾ ਚੱਲਿਆ ਮਲੇਰਕੋਟਲਿਓਂ ਕਿਸੇ ਨੇ ਆ ਕੇ ਦੱਸਿਆ ਮੈਨੂੰ।
ਕੀ ਲੱਗਦਾ ਤੁਹਾਨੂੰ, ਹੋਇਆ ਕੀ ਹੈਗਾ?
ਮੇਰੇ ਬੇਟੇ ਨੂੰ ਦਿਖਾ, ਮੈਨੂੰ ਇਨਸਾਫ ਮਿਲਣਾ ਚਾਹੀਦਾ। ਮੇਰੇ
ਕਾਹਦੇ ਕੇਸ 'ਚ ਬੰਦ ਸੀ
ਕਿਹੜੇ ਕੇਸ ਦੇ
ਬੱਚੇ
ਮੁੰਡਾ ਤੁਹਾਡਾ?
ਅੰਦਰ ਸੀਗਾ ਬੇਟਾ?
ਕਾਹਦੇ ਕੇਸ 'ਚ ਬੰਦ ਸੀ ਮੁੰਡਾ ਜੀ?
4 ਸਾਲ ਹੋ ਗਏ ਕਤਲ ਦੀ ਕੇਸ 'ਚ ਬੰਦ ਹੈ।
ਅੱਛਾ,
ਕਿਸੇ ਦੀ ਨਾਲ ਰੰਜਿਸ਼ ਹੈਗੀ ਸੀ ਤੁਹਾਡੇ ਮੁੰਡੇ ਦੀ? ਫੋਨ ਤੇ ਗੱਲ ਹੁੰਦੀ ਹੋਣੀ ਕਦੇ, ਹੈਗੀ ਸੀ ਕਿਸੇ?
ਮੇਰੇ ਬੇਟੇ ਨਾਲ ਕੋਈ ਗੱਲਬਾਤ ਨਹੀਂ ਹੁੰਦੀ।
ਪਹਿਲਾਂ ਵੀ ਕਦੇ ਤੁਹਾਡੇ ਮੁੰਡੇ ਨਾਲ ਕੁੱਟਮਾਰ ਹੋਈ ਅੰਦਰ? ਕਿਹਨੇ ਕੀਤੀ ਸੀ ਪਹਿਲਾਂ?
ਹਾਂਜੀ, ਦੋ ਦਫਾ ਤੇ ਮੁਲਾਜ਼ਮਾਂ ਨੇ ਕੁੱਟਿਆ ਤੇ ਜੀ ਪਹਿਲਾਂ ਵੀ ਮੈंने ਉਹ ਪਰਚਾ ਕਰਾਇਆ ਤੇ ਮੇਰੀ ਸੁਣਵਾਈ ਕਿਸੇ ਨੇ ਨਹੀਂ ਕੀਤੀ ਜੀ।
ਅੱਛਾ,
ਹੁਣ ਤੁਸੀਂ ਮੁੰਡੇ ਨੂੰ ਮਿਲ ਕੇ ਆਏ ਹੋ ਪਟਿਆਲੇ?
ਨਾ ਜੀ, ਮੈਂ ਤਾਂ ਮਿਲ ਕੇ ਨਹੀਂ, ਮੈਂ ਤਾਂ ਉਰੇ ਆਈ ਹਾਂ ਫੈਕਟਰੀ 'ਚ, ਮੈਨੂੰ ਹੁਣ ਹੀ ਪਤਾ ਲੱਗਿਆ ਸੀ।
ਮੈਡਮ, ਕੱਲ ਰਾਤ 7 ਵਜੇ ਦੀ ਘਟਨਾ, ਹੁਣ ਤੱਕ
ਤੁਹਾਨੂੰ ਦੱਸਿਆ ਨਹੀਂ ਹੈਗਾ?
ਨਾ ਜੀ, ਨਾ ਜੀ, ਕੋਈ ਵੀ ਨਹੀਂ ਆਇਆ, ਮੈਨੂੰ ਕਿਸੇ ਨੇ ਨਹੀਂ ਦੱਸਿਆ।
ਤੁਹਾਨੂੰ ਕੋਈ ਫੋਨ ਆਇਆ ਕੱਲ ਰਾਤ 7 ਵਜੇ?
ਉੱਥੇ ਹੀ ਸੰਗਰੂਰ ਜੇ*ਲ੍ਹ ਕੈਦੀਆਂ 'ਚ ਲੜਾਈ ਦੇ ਮਾਮਲੇ 'ਚ ਡੀਆਈਜੀ ਹਰਚਰਨ ਸਿੰਘ ਭੁੱਲਰ ਨੇ ਜੇ*ਲ੍ਹ ਦਾ ਜਾਇਜ਼ਾ ਲਿਆ ਅਤੇ ਦੱਸਿਆ ਕਿ ਕੈਦੀ ਕਿਸੇ ਵੀ ਵੱਡੇ ਗੈਂਗ ਨਾਲ ਨਹੀਂ ਜੁੜੇ ਹੋਏ ਸਨ, ਪਰ ਜੇ*ਲ੍ਹ 'ਚ ਕੁਝ ਦਿਨ ਪਹਿਲਾਂ ਉਹਨਾਂ ਦੀ ਆਪਸ 'ਚ ਤਕਰਾਰਬਾਜ਼ੀ ਚੱਲ ਰਹੀ ਸੀ। ਪੂਰੇ ਮਾਮਲੇ 'ਚ ਸੰਗਰੂਰ ਸਿਟੀ 1 'ਚ 10 ਕੈਦੀਆਂ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ।
ਭੁੱਲਰ ਸਾਹਿਬ, ਦੋ ਬੰਦਿਆਂ ਦੀ ਮੌਤ ਹੋ ਜਾਂਦੀ ਹੈ ਸਰ, ਕਿਸ ਤਰੀਕੇ ਦੀ ਜਾਂਚ ਚੱਲ ਰਹੀ
ਹਾਂਜੀ ਸਰ, ਅੱਜ ਜੇ*ਲ੍ਹ ਦੇ ਵਿੱਚ ਪਹੁੰਚੇ ਹੋ।
ਨਹੀਂ, ਉਹ ਥੱਲੇ ਨੂੰ ਕਰ ਲਈ ਲੋਗੋ ਹੈ।
ਹੈ, ਕੀ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਇਆ ਜੀ?
ਕੱਲ ਜੇ*ਲ੍ਹ ਦੇ ਵਿੱਚ ਕੁਝ ਕੈਦੀਆਂ ਦੀ ਲੜਾਈ ਹੋਈ ਸੀ। ਇਹ ਕੋਈ ਗੈਂਗਵਾਰ ਨਹੀਂ ਹੈ। ਇਹ ਪਹਿਲਾਂ ਆਪਸ ਦੇ ਵਿੱਚ ਸਾਰੇ ਜਿਹੜੇ ਇਕੱਠੇ ਰਹਿੰਦੇ ਹੁੰਦੇ ਸਨ। ਕਿਸੇ ਗੱਲੋਂ ਇਹਨਾਂ ਦਾ ਕੁਝ ਦਿਨ ਪਹਿਲਾਂ ਤਕਰਾਰ ਹੋਇਆ, ਪਹਿਲਾਂ ਮਾੜਾ ਮੋਟਾ ਗਾਲ ਗਲੋਚ ਹੋਇਆ ਤੇ ਕੱਲ੍ਹ ਇਹਨਾਂ ਨੇ ਜਿਹੜੇ ਦੋ ਬੰਦੇ ਮਾਰਤੇ ਤੇ ਦੋ ਬੰਦੇ ਜਿਹੜੇ ਬੜੇ ਸੀਰੀਅਸਲੀ ਜ਼ਖਮੀ ਨੇ, ਉਹ ਰਜਿੰਦਰਾ ਹਸਪੀਟਲ ਐਡਮਿਟ ਨੇ।
ਤੇ ਜੋ ਡਾਕਟਰਸ ਤੋਂ ਰਿਪੋਰਟ ਰਹੀ ਹੈ, ਉਹ ਆਊਟ ਆਫ ਡੇਂਜਰ ਹੈ।
ਸਰ, ਸੁਪਰਡੈਂਟ ਵੱਲੋਂ ਕਦੇ ਰਿਪੋਰਟ ਭੇਜੀ ਨਹੀਂ ਗਈ ਸੀ ਜੀ?
ਸਰ, ਕਾਹਦੇ ਨਾਲ ਮਾਰੇ ਨੇ ਜੀ ਇਹ?
ਮੰਨ ਲਓ ਕੋਈ ਕ੍ਰਿਮੀਨਲ ਰਹਿੰਦੇ ਨੇ ਜਾਂ ਉੱਪਰ ਰਿਪੋਰਟ ਭੇਜੀ ਹੋਵੇ।
ਇਹਦੇ ਵਿੱਚ ਮੈਨੂੰ ਬੋਲ ਤਾਂ ਲੈਣ ਦਿਓ ਪਹਿਲਾਂ।
ਹਾਂਜੀ ਹਾਂਜੀ।
ਇਹਦੇ ਵਿੱਚ ਪਰਚਾ ਦਰਜ ਹੋ ਗਿਆ, ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ। ਜੋ ਜੇਲ੍ਹ ਮੈਨੂਅਲ ਦੇ ਅਕੋਰਡਿੰਗਲੀ ਇਹਨਾਂ ਦਾ ਪ੍ਰੋਡਕਸ਼ਨ ਵਾਰੰਟ ਲੈ ਕੇ, ਬੰਦੇ ਸਾਰੇ ਨੋਮੀਨੇਟਡ ਨੇ, ਇਹਨਾਂ ਨੂੰ ਅਸੀਂ ਪੁਲਿਸ ਰਿਮਾਂਡ ਤੇ ਲੈ ਕੇ ਜਾਵਾਂਗੇ। ਇਹਦੇ ਨਾਲ ਨਾਲ ਜਿਹੜੀ ਜੁਡੀਸ਼ੀਅਲ ਇਨਕੁਆਇਰੀ ਵੀ ਚੱਲ ਰਹੀ ਹੈ। ਰਾਤੀ ਮੈਜਿਸਟਰੇਟ ਸਾਹਿਬ ਆਏ ਸੀ ਇੱਥੇ, ਇਹ ਬਿਆਨ ਲੈ ਗਏ ਨੇ, ਸਾਰਾ ਮੌਕਾ ਦੇਖ ਗਏ ਨੇ। A to Z ਸਾਰੀ ਜਿਹੜੀ ਜੁਡੀਸ਼ੀਅਲ ਇਨਕੁਆਇਰੀ ਉਹ ਸੈਪਰੇਟ ਚੱਲ ਰਹੀ ਹੈ। ਇਹਦੇ ਨਾਲ ਨਾਲ ਜਿਹੜੇ ਪਰਚੇ ਦੇ ਵਿੱਚ ਅਸੀਂ ਕੋਰਟ ਦੇ ਵਿੱਚ, ਕਿਉਂਕਿ ਬੰਦੇ ਜੇਲ੍ਹ ਦੇ ਵਿੱਚ ਨੇ, ਜੇਲ੍ਹ 'ਚ ਹੋਣ ਕਰਕੇ ਜਿਹੜੇ ਪ੍ਰੋਡਕਸ਼ਨ ਵਾਰੰਟ ਲੈਣੇ ਜ਼ਰੂਰੀ ਨੇ, ਉਹ ਅਸੀਂ ਅਪਲਾਈ ਕਰਤੇ ਆ ਤੇ ਇਹਨਾਂ ਨੂੰ ਲੈ ਕੇ ਅੱਗੇ ਫਰਦਰ ਇਨਵੈਸਟੀਗੇਸ਼ਨ ਕਰਾਂਗੇ।
ਸਰ, ਮਾਰੇ
ਕਿੰਨੇ ਤੇ ਪਰਚਾ
ਸਰ, ਹਥਿਆਰ ਕਿਸ
ਕਾਹਦੇ ਨਾਲ ਹੈ ਜੀ?
ਪਰਚਾ ਕਿੰਨੇ ਤੇ ਦਿੱਤਾ ਜੀ?
ਤਰ੍ਹਾਂ ਦੇ ਹਥਿਆਰ ਕਿਸ ਤਰ੍ਹਾਂ ਦੇ ਹਥਿਆਰ ਇਸਤੇਮਾਲ ਕੀਤੇ ਗਏ
ਮਾਰਿਆ ਕਾਹਦੇ ਨਾਲ ਹੈ ਜੀ ਇਹਨਾਂ ਨੂੰ?
ਜਿਹੜੇ ਇਹਨਾਂ ਨੇ ਕੁਛ ਤਾਂ ਜਿਹੜੀ ਆ ਪਾਣੀ ਵਾਲੀ ਟੂਟੀ ਵਾਲੀ ਜਿਹੜੀ ਪਾਈਪ ਹੈ ਉਹ ਹੈ, ਤੇ ਇੱਕ ਇਹਨਾਂ ਨੇ ਅੰਦਰੋਂ ਦਰਖਤ ਤੋਂ ਟਾਹਣਾ ਭੰਨ ਲਿਆ, ਤੇ ਉਸ ਤੋਂ ਸਿਵਾਏ ਦੋ ਇਹਨਾਂ ਕੋਲ ਜਿਹੜੇ ਚਾਕੂ ਸੀ, ਉਹਨਾਂ ਨਾਲ ਜਿਹੜਾ ਇਹ ਬੰਦਿਆਂ 'ਤੇ ਇਹਨਾਂ 'ਤੇ ਵਾਰ ਕੀਤੀ।
ਕਿੰਨੇ ਤੇ FIR ਦਰਜ ਕੀਤੀ?
10 ਬੰਦਿਆਂ ਦੇ FIR ਹੋਈ ਹੈ। ਇਹਨਾਂ ਦੇ ਵਿੱਚੋਂ 6 ਬੰਦੇ ਪਹਿਲਾਂ ਹੀ ਮਰਡਰ ਕੇਸ ਦੇ ਵਿੱਚ ਅੰਦਰ ਇਨਵੋਲਵ ਨੇ, ਵਿਕੇ ਜਿਹੜੇ ਬਾਕੀ 4 ਨੇ ਉਹਨਾਂ 'ਤੇ 307 ਦੇ ਪਰਚੇ ਦਰਜ ਹੋਏ ਨੇ, ਉਹ ਅਟੈਂਪਟ ਟੂ ਮਰਡਰ ਦੇ ਵਿੱਚ ਇਨਵੋਲਵ ਨੇ।
ਸਰ?
ਸਰ, ਜਿਸ ਤਰ੍ਹਾਂ ਕਹਿ ਰਹੇ ਹੋ ਵੀ ਚਾਕੂ ਦੇ ਨਾਲ ਮਾਰਿਆ ਗਿਆ, ਉਹ ਚਾਕੂ ਕਿਹੜੇ ਸੀ ਜੀ?
ਜਿਹੜੇ ਮਰੇ ਨੇ ਸਰ, ਉਹ
ਅੰਦਰ ਕਿਸ ਤਰ੍ਹਾਂ ਪਹੁੰਚੇ ਜੀ ਉਹ?
ਉਹ ਛੋਟੇ ਜਿਹੜੇ ਚਾਕੂ ਸਨ, ਉਹਦੇ ਵਿੱਚ ਅਸੀਂ ਇਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਇਹ ਅਸੀਂ ਚੈੱਕ ਕਰਾਂਗੇ ਕਿ ਇਹ ਅੰਦਰ ਕਿਸ ਤਰ੍ਹਾਂ ਪਹੁੰਚੇ।
ਸਰ, ਜਿਹੜੇ ਮਰੇ ਨੇ ਜੀ, ਉਹ ਕਿਸ ਤਰ੍ਹਾਂ ਦੇ ਅਪਰਾਧੀ ਸੀਗੇ ਜਿਹਨਾਂ ਦੀ ਮੌਤ ਹੋਈ ਹੈ ਜੀ?
ਲੜਾਈ ਕਾਫੀ ਟਾਈਮ ਹੁੰਦੀ ਰਹੀ ਹੈ ਜੀ, ਕਹਿੰਦੇ ਲੜਾਈ ਕਾਫੀ ਟਾਈਮ ਰੋਕੀ ਨਹੀਂ ਗਈ, ਤਕਰੀਬਨ 5-7 ਮਿੰਟ 10 ਮਿੰਟ ਲੜਾਈ ਲਗਾਤਾਰ ਹੁੰਦੀ ਰਹੀ ਹੈ।
ਅੰਦਰ ਪੂਰੇ ਐਫਰਟਸ ਕੀਤੇ ਨੇ ਜੇਲ੍ਹ ਅਥਾਰਟੀ ਨੇ ਇਹਨਾਂ ਨੂੰ ਰੋਕਣ ਦੀ। ਜੇਲ੍ਹ ਦੀ ਜਿਹੜੀ ਅੰਦਰ ਫੋਰਸ ਹੈ, ਉਹ ਮੈਂ ਮੂਵੀ ਦੇਖੀ ਹੈ ਸਾਰੀ, ਉਹਦੇ 'ਚ ਪੂਰੇ ਐਫਰਟਸ ਹੋਏ ਨੇ, ਤੇ ਲੇਕਿਨ ਉਹਦੇ 'ਚ ਡਿਲੇ ਇਹ ਆ ਕਿ ਜਦੋਂ ਉਹਨਾਂ ਨੂੰ ਪਤਾ ਲੱਗਾ, 1-2 ਮਿੰਟ ਬਾਅਦ ਸਾਡੀ ਜਿਹੜੀ ਫੋਰਸ ਅੰਦਰ ਵਾਲੀ ਉੱਥੇ ਪਹੁੰਚ ਗਈ ਸੀ। ਉਸ ਤੋਂ ਬਾਅਦ ਜਦੋਂ ਉਹਨਾਂ ਡਿਸਟ੍ਰਿਕਟ ਪੁਲਿਸ ਨੂੰ ਜੇਲ੍ਹ ਅਥਾਰਟੀ ਨੇ ਇਨਫੋਰਮ ਕੀਤਾ ਤਾਂ ਸਾਡੇ SP D ਇਹ ਤੁਰੰਤ ਉੱਥੇ ਮੌਕੇ 'ਤੇ ਪਹੁੰਚੇ ਤੇ ਆ ਕੇ ਸਾਰੇ ਜਿਹੜੇ ਅੰਦਰ ਹਾਲਾਤ ਨੂੰ ਉਹਨਾਂ ਨੇ ਸਾਂਭਿਆ।
ਸਰ,
ਸਰ, ਜਿਹੜੇ
ਸਰ, ਜਿਹੜਾ ਰਜਿੰਦਰਾ
ਸਮਝਦੇ ਹੋ ਕਿ ਕਿਤੇ ਨਾ ਕਿਤੇ
ਜਿਹੜੇ ਕੈਦੀ ਮਰੇ ਨੇ
ਹਸਪੀਟਲ
ਜੇਲ੍ਹ ਪੁਲਿਸ ਪ੍ਰਸ਼ਾਸਨ ਦੀ ਢਿੱਲ ਹੈ ਜਿਹੜੇ ਚਾਕੂ ਅੰਦਰ ਪਹੁੰਚ ਚੁੱਕੇ ਨੇ ਜੀ?
ਸਰ, ਉਹ ਕਿਸ ਤਰ੍ਹਾਂ ਦੇ ਆਪਣਾ ਅਪਰਾਧੀ ਨੇ ਜੀ ਉਹ?
ਇਹ ਮੈਂ ਤੁਹਾਨੂੰ ਦੱਸਤਾ ਜੀ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਵੀ ਅੰਦਰ ਕਿਵੇਂ ਗਏ ਨੇ, ਕੀ ਹੈ, ਇਹਦੇ ਦਾ ਟਾਈਮ ਲੱਗੇਗਾ ਚੈੱਕ ਕਰਨ ਲਈ। ਸਾਰੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੀ ਗੱਲ ਆਈ ਉਹ ਤੁਹਾਡੇ ਸਾਹਮਣੇ ਲਿਆਵਾਂਗੇ, ਤੁਹਾਨੂੰ ਦੱਸਾਂਗੇ।
ਸਰ ਇੱਕ
ਸਰ, ਜੇਲ੍ਹ ਦੀ ਕੰਪੈਸਿਟੀ ਕਿੰਨੀ ਹੈ ਇਸ ਸਮੇਂ? ਦੱਸਿਆ ਜਾ ਰਿਹਾ ਕਿ ਜਿਹੜੀ ਡਬਲ ਕੰਪੈਸਿਟੀ ਹੈ ਇਸ ਸਮੇਂ ਕੈਦੀਆਂ ਦੇ ਅੰਦਰ।
ਵੀ ਮੁਲਾਜ਼ਮ ਘੱਟ ਨੇ, ਕਪੈਸਿਟੀ ਜ਼ਿਆਦਾ ਤੇ ਉਹਦੇ ਕਰਕੇ ਵੀ ਪ੍ਰਬੰਧ ਪਰ ਹੈਡ।
ਨਹੀਂ, ਇਹਦੇ 'ਚ ਜੇਲ੍ਹ ਸੁਪਰਡੈਂਟ ਤੋਂ ਜਿਹੜਾ ਮੈਂ ਪੁੱਛਿਆ ਕਿ ਇਹਨਾਂ ਦੀ ਕਪੈਸਿਟੀ ਦੇ ਅਕੋਰਡਿੰਗਲੀ ਹੀ ਅੰਦਰ ਜਿਹੜੇ ਕੈਦੀ ਹੈ ਨੇ, ਇਹਨਾਂ ਕੋਲ ਫੋਰਸ ਅੰਦਰ ਸਫੀਸ਼ੀਐਂਟ ਹੈ। ਜਿੰਨੀ ਇਹਨਾਂ ਕੋਲ ਕੋਈ 15-20 ਬੰਦੇ ਜਿਹੜੇ ਘੱਟ ਨੇ, ਆਲਰੇਡੀ ਇਹਨਾਂ ਨੇ ਲਿਖ ਕੇ ਭੇਜੇ ਹੋਏ ਨੇ, ਉਹ ਵੀ ਇਹਨਾਂ ਨੂੰ ਮਿਲ ਜਾਣਗੇ।
ਕਿੰਨੇ ਕੈਦੀ ਨੇ ਜੀ ਅੰਦਰ?
ਕੈਦੀ ਅੰਦਰ ਮੇਰੇ ਕੋਲ 1000 ਕਿੰਨੇ ਸੀ?
1080।
1080 ਕੈਦੀ ਨੇ ਜੇ*ਲ੍ਹ ਦੇ ਵਿੱਚ ਅੰਦਰ।
ਕਪੈਸਿਟੀ 800 ਦੀ ਕਪੈਸਿਟੀ।
ਇਹ ਜੇ*ਲ੍ਹ ਸੁਪਰਡੈਂਟ ਤੁਹਾਨੂੰ ਪੂਰੀ ਦੀ ਡਿਟੇਲ
ਸਰ, ਇੱਕ ਲਾਸਟ
ਸਰ,
ਦੱਸ ਸਕਦਾ ਵੀ ਕਿੰਨੇ ਨੇ।
ਸਰ ਇੱਕ
ਸੁਪਰਡੈਂਟ ਵੱਲੋਂ ਇਹੋ ਜਿਹੇ ਕ੍ਰਿਮੀਨਲ ਦੀ ਕਦੇ ਰਿਪੋਰਟ ਭੇਜੀ ਨਹੀਂ ਗਈ ਜਾਂ ਕਦੇ ਥ੍ਰੈਟ ਕੀਤਾ ਹੋਵੇ ਜਾਂ ਵੀ ਇਸ ਤਰੀਕੇ ਦੇ ਕ੍ਰਿਮੀਨਲ ਬੰਦੇ ਨੇ ਜਾਂ ਇਹਨਾਂ ਲਈ ਖਾਸ ਪ੍ਰਬੰਧ ਕਰਨਾ ਚਾਹੀਦਾ, ਕਿਉਂਕਿ 6 ਤੇ 7 ਬੈਰਕ ਦੇ ਵਿੱਚੋਂ ਇਸ ਤਰੀਕੇ ਨਾਲ ਚਲੇ ਜਾਣਾ? ਤੇ
ਦੇਖੋ, ਜਦੋਂ ਵੀ ਕੋਈ ਕੈਦੀ ਬਾਹਰ ਪੇਸ਼ੀ ਤੇ ਜਾਂਦਾ, ਉਹ ਕਿਹੜੇ ਕੇਸ ਦੇ ਵਿੱਚ ਇਨਵੋਲਵ ਹੈ, ਸੀਰੀਅਸ ਕੇਸ ਦੇ ਵਿੱਚ, ਉਹਦੇ ਹਿਸਾਬ ਦੇ ਉੱਤੇ ਹੀ ਜਿਹੜੀ ਪੁਲਿਸ ਫੋਰਸ ਹੈ ਨਾਲ ਉਹਨੂੰ ਅੱਗੇ ਅਦਾਲਤਾਂ ਦੇ ਵਿੱਚ ਪੇਸ਼ੀ ਤੇ ਭੇਜਿਆ ਜਾਂਦਾ। ਜੇਕਰ ਕੋਈ ਗੈਂਗਸਟਰ ਨੇ ਤੇ ਉਹਨਾਂ ਨਾਲ ਸਿਕਿਉਰਿਟੀ ਜ਼ਿਆਦਾ ਲਾਈ ਜਾਂਦੀ ਹੈ। ਜੇ ਕੋਈ ਆਮ ਕੈਦੀ ਹੈ ਜਾਂ ਕੋਈ ਆਮ ਹਵਾਲਾਤੀ ਹੈ ਜਿਹੜਾ, ਉਹ ਅਦਾਲਤਾਂ ਦੇ ਵਿੱਚ ਪੇਸ਼ੀ ਤੇ ਜਾਂਦਾ, ਉਹਨਾਂ ਦਾ ਜਿਹੜਾ ਸਿਕਿਉਰਿਟੀ ਬੰਦੋਬਸਤ ਨੇ ਜਿਹੜੇ ਉਹ ਅਲੱਗ-ਅਲੱਗ ਜਿਹੜੇ ਨੇ ਉਹ ਕੀਤੇ ਜਾਂਦੇ ਨੇ ਨਾਲ। ਔਰ ਬਾਕਾਇਦਾ ਸਾਡੇ ਕੋਲ ਪ੍ਰਿਜ਼ਨ ਵੈਨ ਨੇ ਜਿਹੜੀਆਂ ਹੈਗੀਆਂ, ਅਸੀਂ ਉਹਨਾਂ ਦੇ ਵਿੱਚ ਬੜੇ ਹੀ ਪੂਰੀ ਫੁੱਲ ਪ੍ਰੂਫ ਸਿਕਿਉਰਿਟੀ ਨਾਲ ਇਹਨਾਂ ਨੂੰ ਜਿਹੜਾ ਲੈ ਕੇ ਜਾਂਦੇ ਹਾਂ।
ਸਰ, ਝਗੜਾ ਕੀ ਹੋਇਆ ਸੀ ਆਖਰ ਜਿਹੜਾ
ਇੱਕ ਕੈਦੀ ਜਿਹੜਾ ਪਟਿਆਲੇ ਦਾਖਲ ਹੈ ਜੀ, ਉਹਦੇ ਮਦਰ ਦਾ
ਇਹ ਗੈਂਗ ਨਾਲ ਸੰਬੰਧ ਤਾਂ ਨਹੀਂ ਹੈ ਜੀ?
ਸਰ, ਕੱਲ
ਝਗੜਾ ਕੀ ਹੋਇਆ ਸੀ ਜਿਹੜਾ ਹੱਤਿਆ ਤੱਕ ਚਲਾ ਗਿਆ ਜੀ?
ਇਹ ਜਿਹੜਾ ਹੁਣ ਤੁਹਾਨੂੰ ਦੱਸਿਆ ਕਿ ਇਹਨਾਂ ਦਾ 2-4 ਦਿਨ ਪਹਿਲਾਂ ਤਕਰਾਰ ਹੋਇਆ ਸੀ।
ਸ਼ਾਮ 7 ਵਜੇ ਦੀ ਘਟਨਾ।
ਕਿਸ ਗੱਲ ਤੋਂ ਹੋਇਆ ਜਿਹੜਾ ਹੱਤਿਆ ਤੱਕ ਵਗ ਗਿਆ ਜੀ?
ਹੁਣ ਇਹਨਾਂ ਦੀ ਫਰਦਰ ਜਿਹੜੀ ਅੱਗੇ ਇਹ ਗੱਲ ਤੁਸੀਂ ਪੁੱਛ ਰਹੇ ਹੋ, ਇਹ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਹੈ। ਇਨਵੈਸਟੀਗੇਸ਼ਨ 'ਤੇ ਜਦੋਂ ਸਾਡੇ ਕੋਲ ਬੰਦੇ ਬਾਹਰ ਆਉਣਗੇ, ਅਸੀਂ ਇਹਨਾਂ ਨੂੰ ਰਿਮਾਂਡ ਤੇ ਲੈ ਕੇ ਜਾਵਾਂਗੇ, ਪੁਲਿਸ ਰਿਮਾਂਡ ਤੇ, ਉਦੋਂ ਗੱਲ ਸਾਰੀ ਸਾਹਮਣੇ ਆ ਜਾਏਗੀ।
ਸਰ, ਜ਼ਿੰਮੇਵਾਰੀ ਕਿਸ ਦੀ ਤੈਅ ਕਰਦੇ ਹੋ ਇਸ ਪੂਰੇ ਘਟਨਾਕ੍ਰਮ ਦੇ ਲਈ?
ਸਰ, ਇੱਕ ਲਾਸਟ ਆ ਵੀ ਕੱਲ ਸ਼ਾਮ 7 ਵਜੇ ਦੇ।
ਅਜੇ ਤੱਕ ਕੋਈ ਇਹਦੇ 'ਚ ਇਹ ਗੱਲ ਕਹਿਣੀ ਬੜੀ ਔਖੀ ਹੈ, ਲੇਕਿਨ ਇਹਦੇ ਵਿੱਚ ਪ੍ਰੋਪਰ ਇਨਵੈਸਟੀਗੇਸ਼ਨ ਜਦੋਂ ਹੋਈ ਫਿਰ ਉਸ ਤੋਂ ਬਾਅਦ ਦੱਸਿਓ।
ਜਾਂਚ ਕਿੰਨੇ ਟਾਈਮ 'ਚ ਹੋ ਜਾਏਗੀ ਸਰ?
ਸਰ, ਇੱਕ ਕੱਲ ਸ਼ਾਮ 7 ਵਜੇ ਦੀ ਘਟਨਾ ਜੀ।
ਜਿਹੜੀ ਇਨਵੈਸਟੀਗੇਸ਼ਨ ਮਰਡਰ ਕੇਸਾਂ ਦੇ ਵਿੱਚ ਹੀ ਹੈ, ਇਹਦੀ ਜਿਹੜੀ ਜਾਂਚ ਹੁੰਦੀ ਹੈ ਉਹਦਾ ਟਾਈਮ ਪੀਰੀਅਡ ਨਹੀਂ ਦਿੱਤਾ ਜਾਂਦਾ ਹੁੰਦਾ।
ਕੋਈ ਸਿੱਟ ਬਣੀ ਆ ਸਰ?
ਇਹਦੇ ਵਿੱਚ ਤੁਹਾਨੂੰ ਦੱਸਿਆ ਕਿ ਜੁਡੀਸ਼ੀਅਲ ਇਨਕੁਆਇਰੀ ਹੋ ਰਹੀ ਹੈ,
ਭੁੱਲਰ ਸਾਹਿਬ,
ਸਰ, ਇੱਕ ਕੱਲ ਸ਼ਾਮ 7 ਵਜੇ ਦੀ ਘਟਨਾ ਜੀ।
ਜੁਡੀਸ਼ੀਅਲ ਇਨਕੁਆਇਰੀ ਹੋ ਰਹੀ ਹੈ, ਇਹਦੇ ਨਾਲ ਪੁਲਿਸ ਵੀ ਇਨਵੈਸਟੀਗੇਸ਼ਨ ਕਰ ਰਹੀ ਹੈ।
ਜਿਹੜੇ 10 ਬੰਦਿਆਂ ਤੇ ਮੁਕੱਦਮਾ ਦਰਜ ਕੀਤਾ ਗਿਆ, ਉਹਨਾਂ 'ਚ ਗੈਂਗਸਟਰ ਕਿੰਨੇ ਨੇ ਜੀ, ਕਿਹੜੀ ਕਿਹੜੀ ਕੈਟਾਗਰੀ ਦੇ ਨੇ?
ਇਹਨਾਂ ਦੇ ਵਿੱਚ ਤੁਹਾਨੂੰ ਦੱਸਿਆ ਹੈ ਕਿ 6 ਬੰਦਿਆਂ ਦੇ ਉੱਤੇ ਮਰਡਰ ਦੇ ਪਰਚੇ ਦਰਜ ਨੇ। ਇਹਨਾਂ ਚੋਂ ਗੈਂਗਸਟਰ ਕੋਈ ਨਹੀਂ ਹੈਗਾ। ਇਹਨਾਂ ਦੀਆਂ ਆਪਣੀਆਂ ਇੰਡੀਵਿਜੂਅਲ ਦੁਸ਼ਮਣੀਆਂ ਸਨ, ਕੋਈ ਕਿਸੇ ਨਾਲ ਦੁਸ਼ਮਣੀ ਸੀ, ਕੋਈ ਕਿਸੇ ਨਾਲ ਦੁਸ਼ਮਣੀ ਸੀ, ਉਹਨਾਂ ਦੇ ਵਿੱਚ ਇਹਨਾਂ ਨੇ ਬੰਦੇ ਮਾਰੇ ਸੀ ਤੇ ਉਹ ਬੰਦੇ ਹੀ ਇੱਥੇ ਕਿਸੇ ਤੇ 2 ਮਰਡਰ ਦੇ ਪਰਚੇ ਦਰਜ ਨੇ, ਕਿਸੇ ਤੇ 1 ਜਾਂ ਕਿਸੇ ਤੇ 307 ਦੇ ਵੀ ਆਏ ਨੇ।
ਇਹ ਦੱਸਿਆ ਜਾ ਰਿਹਾ ਜਿਹੜਾ ਮੁੱਖ ਮੁਲਜ਼ਮ ਹੈ ਜੀ, ਉਹਦੇ ਤੇ 30 ਦੇ ਕਰੀਬ ਪਰਚੇ ਦਰਜ ਨੇ।
ਦੋ ਬੰਦੇ ਦੀ ਕੰਡੀਸ਼ਨ ਕਿਹੋ ਜਿਹੀ ਹੈ ਜੀ?
ਉਹਦੇ ਤੇ ਮਰਡਰ ਦੇ ਮੇਰੇ ਖਿਆਲ ਤੱਕ 3 ਪਰਚੇ ਦਰਜ ਨੇ ਉਹਦੇ ਤੇ। ਬਾਕੀ ਹੁਣ ਜਦੋਂ ਬਾਹਰ ਲੈ ਕੇ ਆਵਾਂਗੇ ਅਸੀਂ ਰਿਮਾਂਡ ਤੇ, ਫਿਰ
ਸਰ, ਕੱਲ
ਸਰ,
ਡਿਟੇਲ 'ਚ ਪੁੱਛਗਿੱਛ ਕਰਾਂਗੇ।
ਸ਼ਾਮ 7 ਵਜੇ ਦੀ ਘਟਨਾ ਹੈਗੀ ਆ।
ਮੁੱਖ ਬੰਦਾ ਕੌਣ ਹੈ ਜੀ ਇਹਨਾਂ ਦੇ ਵਿੱਚ?
ਜਿਹੜਾ ਸ਼ਹਿਬਾਜ਼ ਨਾਮ ਦਾ ਮੁੰਡਾ ਪਟਿਆਲੇ 'ਚ ਜ਼ਖਮੀ ਹੈ ਜੀ
ਮੁੱਖ ਬੰਦਾ ਕੌਣ ਹੈ ਜੀ ਜਿਹਦੀ ਘਟਨਾ ਹੋਈ ਹੈ ਜੀ?
ਉਹਦੇ ਮਦਰ ਦਾ ਦੋਸ਼ ਹੈ ਕਿ ਮੈਨੂੰ ਹਾਲੇ ਤੱਕ ਕੋਈ ਇਨਫੋਰਮ ਨਹੀਂ ਕੀਤਾ ਗਿਆ ਜੀ।
ਸ਼ਹਿਬਾਜ਼, ਉਹਦੇ ਮਦਰ ਜੇ*ਲ੍ਹ ਦੇ ਬਾਹਰ ਨੇ ਤੇ ਉਹ ਕਹਿ ਰਹੇ ਨੇ ਕਿ ਮੈਨੂੰ ਕੋਈ ਸੁਨੇਹਾ ਨਹੀਂ ਹੁਣ ਤੱਕ ਲਗਾਇਆ ਗਿਆ ਕੱਲ ਸ਼ਾਮ 7 ਵਜੇ ਤੋਂ, ਨਾ ਹੀ ਹੁਣ ਤੱਕ ਕੋਈ ਮਿਲਣ ਦੇ ਰਿਹਾ ਮੈਨੂੰ ਕੋਈ ਕਿਤੇ।
ਦੇਖੋ, ਜਿਹੜੇ ਜਿਹੜੇ ਬੰਦੇ ਜ਼ਖਮੀ ਨੇ ਉਹ ਅਸੀਂ ਥਰੂ SSP ਜਿਹੜਾ ਇਨਫੋਰਮੇਸ਼ਨ ਦਿੱਤੀ ਹੈ। ਇੱਕ ਬੰਦਾ ਮਲੇਰਕੋਟਲੇ ਦਾ ਹੈਗਾ, ਉਹਨਾਂ ਦੇ ਪੇਰੈਂਟਸ ਨੂੰ ਇਨਫੋਰਮੇਸ਼ਨ ਦਿੱਤੀ ਹੋਈ, ਉਹ ਪਟਿਆਲੇ ਰਜਿੰਦਰਾ ਹਸਪੀਟਲ 'ਚ ਮਿਲਣ ਗਏ ਨੇ। ਇੱਕ ਦਾ ਪਰਿਵਾਰ ਕੋਈ ਇੱਥੇ ਵੀ ਆਇਆ ਹੋਇਆ, ਉਹਨਾਂ ਦੇ ਇੱਥੇ ਜਿਹੜਾ ਹੈਗਾ ਉਹਨੂੰ ਨਾਲ ਰਜਿੰਦਰਾ ਹਸਪੀਟਲ 'ਚ ਭੇਜ ਕੇ ਉਹਨਾਂ ਨਾਲ ਪ੍ਰੋਪਰ ਮਿਲਾਵਾਂਗੇ।
ਸਰ, ਉਹ ਮਲੇਰਕੋਟਲੇ ਵਾਲੇ ਦੇ ਮਦਰ ਹੈ ਜੀ।
ਪਰਿਵਾਰ ਨੂੰ ਮਿਲਾਉਣ ਦੇ ਵਿੱਚ ਕੋਈ ਦਿੱਕਤ ਨਹੀਂ ਹੈ। ਪਰਿਵਾਰ ਵਾਲੇ ਜਦੋਂ ਮਰਜ਼ੀ ਜਾ ਕੇ ਜਿਹੜੇ ਇੰਜਰਡ ਨੇ ਉੱਥੇ ਉਹਨਾਂ ਨੂੰ ਸਾਡੀ ਜਿਹੜੀ ਗਾਰਡ ਲੱਗੀ ਹੈ ਉਹ ਹਾਲ ਚਾਲ ਪੁੱਛਣ ਲਈ ਨਾਲ ਮਿਲਾ ਸਕਦੇ।
ਸਰ, ਉਹ ਕਹਿੰਦੇ ਪਹਿਲਾਂ ਵੀ ਪੁਲਿਸ ਮੁਲਾਜ਼ਮਾਂ ਵੱਲੋਂ ਕੁੱਟਮਾਰ ਕੀਤੀ ਗਈ, ਮੈਂ ਦਰਖਾਸਤ ਦਿੱਤੀ ਸੀ ਪਰ ਉਹਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਗਈ ਹਾਲੇ ਤੱਕ।
ਦੇਖੋ, ਜਿਹੜੀ ਚੀਜ਼ ਦਾ ਅਜੇ ਤੱਕ ਕੋਈ ਇਨਫੋਰਮੇਸ਼ਨ ਨਹੀਂ ਹੈ, ਉਹਦੇ ਬਾਰੇ ਮੈਂ ਕਿਵੇਂ ਕਮੈਂਟਸ ਕਰਾਂਗਾ?
ਇਸ ਘਟਨਾ ਤੋਂ ਬਾਅਦ ਇੱਕ ਵਾਰ ਫੇਰ ਜੇਲ੍ਹ ਪ੍ਰਸ਼ਾਸਨ ਉੱਤੇ ਸਵਾਲੀਆ ਨਿਸ਼ਾਨ ਖੜੇ ਹੋ ਗਏ ਨੇ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।